Punjabi singer ਅਕਸਰ ਆਪਣੇ ਗੀਤਾਂ ਜਾਂ ਫਿਰ ਵਿਵਾਦਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਹੀ ਰਹਿੰਦੇ ਨੇ। ਗੱਲ ਕਰਾਂਗੇ prem dhillon ਦੀ। prem dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸਥਿਤ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਖਬਰ ਸਾਹਮਣੇ ਆਈ ਸੀ। ਹਾਲਾਂਕਿ ਅਧਿਕਾਰਤ ਤੌਰ ਤੇ ਇਸ ਦੀ ਪੁਸ਼ਟੀ ਤਾਂ ਨਹੀਂ ਹੋ ਸਕੀ ਆ, ਪਰ ਗੈਂਗਸਟਰ ਗੁਰਜੰਟ ਜੰਟਾ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਉਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇੱਕ ਪੰਜਾਬੀ ਸਿੰਗਰ ਨੇ ਵੀ ਗਾਇਕ prem dhillon ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਜ਼ਿੰਮੇਵਾਰੀ ਚੱਕੀ ਹੈ। ਕੌਣ ਹੈ ਪੰਜਾਬੀ ਸਿੰਗਰ ਜਿਸ ਵੱਲੋਂ ਲਾਈਵ ਹੋ ਕੇ prem dhillon ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਜ਼ਿੰਮੇਵਾਰੀ ਲਈ ਗਈ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪ prem dhillon ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ ਲਜ਼ਾਨੀਆਂ। ਜ਼ਿੰਮੇਵਾਰੀ ਚੱਕ ਰਹੇ ਹਾਂ ਅਸੀਂ, ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ? ਲੋ ਜਾ ਕੇ ਜਾ ਪ੍ਰੇਮ ਢਿੱਲੋਂ ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਧੰਨ ਦੂੰ ਜੇ ਮੇਰੇ ਡਿੱਕੇ ਆ ਗਏ।
ਸੋ ਗਾਇਕ ਮਨਪ੍ਰੀਤ ਮੰਨਾ ਵੱਲੋਂ ਜ਼ਿੰਮੇਵਾਰੀ ਤਾਂ ਲਈ ਹੀ ਗਈ ਹੈ ਗੋਲੀਬਾਰੀ ਕਰਨ ਦੀ, ਇਸ ਤੋਂ ਇਲਾਵਾ ਗਾਇਕ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਸੋ ਪੰਜਾਬੀ ਸਿੰਗਰ ਇੱਕ ਪਾਸੇ ਆਪਣੇ ਆਪ ਨੂੰ ਇਹ ਦਰਸਾਉਂਦੇ ਨੇ ਕਿ ਉਹ ਪੰਜਾਬੀ ਮਾਂ ਬੋਲੀ ਦੀ ਆਪਣੇ ਗੀਤਾਂ ਰਾਹੀਂ ਸੇਵਾ ਕਰ ਰਹੇ ਨੇ, ਪਰ ਦੂਸਰੇ ਪਾਸੇ ਗੋਲੀਬਾਰੀ ਕਰਨ, ਫਾਇਰਿੰਗ ਕਰਨ ਦੀ ਵੀ ਆ ਜ਼ਿੰਮੇਵਾਰੀਆਂ ਚੱਕਦੇ ਹੋਏ ਦਿਖਾਈ ਦੇ ਰਹੇ ਨੇ। ਸੋ ਤੁਸੀਂ ਇਸ ਸਭ ਮਸਲੇ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਸਾਡੇ ਤੱਕ ਜ਼ਰੂਰ ਸਾਂਝੇ ਕਰੋ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Azad Soch। ਪੰਜਾਬੀ ਸਿੰਗਰ ਅਕਸਰ ਆਪਣੇ ਗੀਤਾਂ ਜਾਂ ਫਿਰ ਵਿਵਾਦਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਹੀ ਰਹਿੰਦੇ ਨੇ। ਗੱਲ ਕਰਾਂਗੇ prem dhillon ਦੀ। prem dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸਥਿਤ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਖਬਰ ਸਾਹਮਣੇ ਆਈ ਸੀ। ਹਾਲਾਂਕਿ ਅਧਿਕਾਰਤ ਤੌਰ ਤੇ ਇਸ ਦੀ ਪੁਸ਼ਟੀ ਤਾਂ ਨਹੀਂ ਹੋ ਸਕੀ ਆ, ਪਰ ਗੈਂਗਸਟਰ ਗੁਰਜੰਟ ਜੰਟਾ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਉਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇੱਕ ਪੰਜਾਬੀ ਸਿੰਗਰ ਨੇ ਵੀ ਗਾਇਕ prem dhillon ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਜ਼ਿੰਮੇਵਾਰੀ ਚੱਕੀ ਹੈ। ਕੌਣ ਹੈ ਪੰਜਾਬੀ ਸਿੰਗਰ ਜਿਸ ਵੱਲੋਂ ਲਾਈਵ ਹੋ ਕੇ prem dhillon ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਜ਼ਿੰਮੇਵਾਰੀ ਲਈ ਗਈ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪ prem dhillon ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ ਲਜ਼ਾਨੀਆਂ। ਜ਼ਿੰਮੇਵਾਰੀ ਚੱਕ ਰਹੇ ਹਾਂ ਅਸੀਂ, ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ? ਲੋ ਜਾ ਕੇ ਜਾ ਪ੍ਰੇਮ ਢਿੱਲੋਂ ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ।
ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਧੁੰਨ ਦੂੰ ਜੇ ਮੇਰੇ ਅੜਿੱਕੇ ਆ ਗਏ।
ਸੋ ਗਾਇਕ ਮਨਪ੍ਰੀਤ ਮੰਨਾ ਵੱਲੋਂ ਜ਼ਿੰਮੇਵਾਰੀ ਤਾਂ ਲਈ ਹੀ ਗਈ ਹੈ ਗੋਲੀਬਾਰੀ ਕਰਨ ਦੀ, ਇਸ ਤੋਂ ਇਲਾਵਾ ਗਾਇਕ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਸੋ ਪੰਜਾਬੀ ਸਿੰਗਰ ਇੱਕ ਪਾਸੇ ਆਪਣੇ ਆਪ ਨੂੰ ਇਹ ਦਰਸਾਉਂਦੇ ਨੇ ਕਿ ਉਹ ਪੰਜਾਬੀ ਮਾਂ ਬੋਲੀ ਦੀ ਆਪਣੇ ਗੀਤਾਂ ਰਾਹੀਂ ਸੇਵਾ ਕਰ ਰਹੇ ਨੇ, ਪਰ ਦੂਸਰੇ ਪਾਸੇ ਗੋਲੀਬਾਰੀ ਕਰਨ, ਫਾਇਰਿੰਗ ਕਰਨ ਦੀ ਵੀ ਜ਼ਿੰਮੇਵਾਰੀਆਂ ਚੱਕਦੇ ਹੋਏ ਦਿਖਾਈ ਦੇ ਰਹੇ ਨੇ। ਸੋ ਤੁਸੀਂ ਇਸ ਸਭ ਮਸਲੇ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਸਾਡੇ ਤੱਕ ਜ਼ਰੂਰ ਸਾਂਝੇ ਕਰੋ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Azad Soch।